ਜੁਗਹੁ ਜੁਗ ਅਟਲ। ਛਤਰ ਚਵਰ ਤਖਤ ਦੇ ਮਾਲਕ ਦੀਨ ਦਿਆਲ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਵਾਲੀਏ ਕੁਲ ਆਲਮ ਵਾਲੀਏ ਦੋ ਜਹਾਨ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਾਨ ਪਵਿੱਤਰ ਹਜ਼ੂਰੀ ਅੰਦਰ bhagat ravidas Sahib ji ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸਜੇ ਵਿਸ਼ੇਸ਼ ਸੁੰਦਰ ਦੀਵਾਨਾਂ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਤਸੰਗੀ ਜਨੋ, ਵਡਭਾਗੇ ਹੋ ਜੋ ਪਿਛਲੇ ਤਿੰਨ ਦਿਨਾਂ ਤੋਂ ਸਤਿਗੁਰੂ ਜੀ ਦੀ ਬਾਣੀ ਦਾ ਆਪ ਜੀ ਆਨੰਦ ਮਾਣ ਰਹੇ ਹੋ। ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਉਪਰੰਤ ਭਾਈ ਗੁਰਵਿੰਦਰ ਸਿੰਘ ਜੀ ਬਿੰਜਲ ਤਿਨਾਂ ਪਾਸੋਂ ਆਪ ਜੀ ਨੇ ਇਲਾਹੀ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰੂ ਕੀਆਂ ਕਥਾ ਕਹਾਣੀਆਂ ਦੇ ਨਾਲ ਜੁੜਨ ਦਾ ਯਤਨ ਕਰੀਏ। ਆਰੰਭਤਾ ਵਿੱਚ ਮੈਂ ਬੇਨਤੀ ਕਰਾਂ ਕਿ ਜਿੱਥੇ ਸੰਖੇਪ ਮਾਤਰ ਆਪਾਂ bhagat ravidas Sahib ਦੇ ਜੀਵਨ ਉੱਤੇ ਚਾਨਣਾ ਪਾਉਣ ਦਾ ਯਤਨ ਕਰਾਂਗੇ, ਉੱਥੇ ਹੀ ਪਿਛਲੇ ਦਿਨੀ ਇੱਕੀ ਫਰਵਰੀ, ਜੋ ਕਿ ਸਾਡੇ ਇਤਿਹਾਸ ਦਾ ਇੱਕ ਮਹਾਨ ਦਿਹਾੜਾ ਹੈ, ਜਿਸ ਦਿਨ ਅੱਜ ਤੋਂ ਤਕਰੀਬਨ ਇੱਕ ਸੌ ਤੇ ਚਾਰ ਸਾਲ ਪਹਿਲਾਂ ਸਾਕਾ ਸ੍ਰੀ ਨਨਕਾਣਾ ਸਾਹਿਬ ਵਰਤਿਆ। ਬਹੁਤ ਘੱਟ ਇਸ ਦਾ ਪ੍ਰਚਾਰ ਅਸੀਂ ਕਰਦੇ ਹਾਂ, ਹਾਲਾਂਕਿ ਇਹ ਸਾਡਾ ਵਰਤਮਾਨ ਇਤਿਹਾਸ ਹੈ। ਸੌ ਸਾਲ ਕੋਈ ਬਹੁਤਾ ਸਮਾਂ ਨਹੀਂ।
ਸੋ ਸਤਿਗੁਰੂ ਜੀ ਕਿਰਪਾ ਕਰਨ, ਮੈਂ ਯਤਨ ਕਰਾਂਗਾ ਕਿ ਸਮੇਂ ਵਿੱਚ ਹੀ ਆਪਾਂ ਟੂਕ ਮਾਤਰ ਹੀ ਭਗਤ ਜੀ ਦਾ ਜੀਵਨ ਹੀ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਨਤਮਸਤਕ ਹੋ ਸਕੀ, ਕਿਉਂਕਿ ਉਂਝ ਤਾਂ ਵਿਸਥਾਰ ਤੇ ਭਾਵੇਂ ਸਾਰੀ ਜ਼ਿੰਦਗੀ ਕਰਦੇ ਰਹੀਏ ਉਹ ਵੀ ਕਦੇ ਸਮਾਪਤ ਨਹੀਂ ਹੋਣਾ, ਪਰ ਆਪੋ ਆਪਣੇ ਤੌਰ ਤੇ ਆਪਾਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਯਾਦ ਕਰਨ ਦਾ ਯਤਨ ਕਰੀਏ ਔਰ ਉਹਨਾਂ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਈਏ। ਆਓ ਪਿਆਰ ਸਹਿਤ ਗੁਰਫਤਿਹ ਨਾਲ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੋ ਇੱਕ ਰੂਹਾਨੀਅਤ ਦਾ ਕੇਂਦਰ ਨੇ, ਇਸ ਰੂਹਾਨੀਅਤ ਦੇ ਕੇਂਦਰ ਵਿੱਚ ਤਕਰੀਬਨ ਗਿਆਰਾਂ ਸੌ ਸੱਤਰ ਤੋਂ ਲੈ ਕੇ ਗਿਆਰਾਂ ਸੌ ਸੱਤਰ ਈਸਵੀ ਤੋਂ ਸੋਲਾਂ ਸੌ ਪਝੱਤਰ ਤੱਕ ਦੇ ਉਹਨਾਂ ਮਹਾਨ ਗੁਰਸਿੱਖਾਂ, ਭੱਟਾਂ, ਭਗਤਾਂ, ਸਤਿਗੁਰੂ ਸਾਹਿਬਾਨਾਂ ਜੀ ਦਾ ਅਮੋਲਕ ਇਤਿਹਾਸ, ਅਮੋਲਕ ਬਚਨ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਦਰਜ ਨੇ। ਤਕਰੀਬਨ ਭਗਤ ਜੈਦੇਵ ਜੀ ਦਾ ਜਨਮ ਜਿਹੜਾ ਹੈ ਉਹ ਗਿਆਰਾਂ ਸੌ ਸੱਤਰ ਦਾ ਹੈ, ਜਿਹੜੇ ਕਿ ਇਉਂ ਕਹਿ ਲਈਏ ਵੀ ਜਿਹੜੇ ਪਹਿਲੇ ਬਾਣੀਕਾਰ ਨੇ, ਜਿਨ੍ਹਾਂ ਦੀ ਬਾਣੀ ਦਰਜ ਹੈ, ਉਹ ਸਭ ਤੋਂ ਪੁਰਾਤਨ ਜਿਹੜੇ ਨੇ ਭਗਤ ਜੈਦੇਵ ਜੀ, ਗਿਆਰਾਂ ਸੌ ਸੱਤਰ ਦਾ ਉਹਨਾਂ ਦਾ ਜਨਮ ਹੈ। ਔਰ ਸਭ ਤੋਂ ਅਖੀਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਸੋਲਾਂ ਸੌ ਪਝੱਤਰ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹਨਾਂ ਸਾਰੇ ਸਦੀਆਂ ਵਿੱਚ ਹੋਈਆਂ ਉਹਨਾਂ ਮਹਾਨ ਘਟਨਾਵਾਂ ਨੂੰ, ਜਿਨ੍ਹਾਂ ਚੋਂ ਰੂਹਾਨੀਅਤ ਪੈਦਾ ਹੋਈ, ਜਿਨ੍ਹਾਂ ਚੋਂ ਧੁਰ ਕੀ ਬਾਣੀ ਦੇ ਬਚਨ ਆਏ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਦਰਜ ਕੀਤੇ ਗਏ। ਹੁਣ ਅਸੀਂ ਭਗਤ ਜੀ ਦੇ ਜੀਵਨ ਬਾਰੇ, ਹਾਲਾਂਕਿ ਕਿਉਂਕਿ ਇਹ ਵੀ ਸਾਡੇ ਇਤਿਹਾਸ ਦੀ ਇੱਕ ਬੜੀ ਵੱਡੀ ਤਰਾਸਦੀ ਹੈ ਕਿ ਭਗਤ ਜੀ ਦਾ, ਕਿਸੇ ਵੀ ਭਗਤ ਸਾਹਿਬਾਨ ਦਾ ਸੰਪੂਰਨ ਜੀਵਨ ਹਾਲੀ ਅਸੀਂ ਇਉਂ ਕਹਿ ਲਈ ਵੀ ਖੋਜ ਨਹੀਂ ਸਕੇ ਜਾਂ ਪ੍ਰਚਾਰ ਨਹੀਂ ਸਕੇ। ਫਿਰ ਵੀ ਜਿੰਨੇ ਕੁ ਜਾਣਕਾਰੀ ਇਤਿਹਾਸ ਵਿੱਚੋਂ ਸਾਨੂੰ ਪ੍ਰਾਪਤ ਹੁੰਦੀ ਹੈ, ਆਪਾਂ ਉਹ ਸਾਂਝੀ ਕਰਨੀ। ਪਰ ਇੱਕ ਮਿੰਟ ਅਸੀਂ ਗੁਰੂ ਗ੍ਰੰਥ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਿੱਚ ਵੇਖੀਏ ਵੀ ਭਗਤ ਕਿਹਨੂੰ ਕਿਹਾ ਸਤਿਗੁਰਾਂ ਨੇ। ਭਗਤ ਅੰਦਰ ਤਿੰਨ ਸ਼ਬਦ ਨੇ, ਭੱਬਾ, ਗੱਗਾ ਤੇ ਤੱਤਾ, ਤੇ ਤਿੰਨ ਰੂਪਾਂ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਹੈ। ਕਿਵੇਂ? ਭੱਬਾ, ਗੱਗਾ, ਤੱਤਾ, ਤੱਤੇ ਨੂੰ ਸਿਹਾਰੀ, ਇਹ ਪਹਿਲਾ ਰੂਪ ਹੈ ਜਿਹਦਾ ਅਰਥ ਹੈ ਭਗਤੀ ਕਰਨੀ। ਭੱਬਾ, ਗੱਗਾ, ਤੱਤੇ ਨੂੰ ਸਿਹਾਰੀ, ਭਗਤੀ ਕਰਨੀ ਵਿਆਕਰਣ ਮੁਤਾਬਕ। ਭੱਬਾ, ਗੱਗਾ ਤੇ ਤੱਤਾ ਮੁਕਤਾ, ਉੱਥੇ ਫਿਰ ਗੱਲ ਕੀਤੀ ਭਗਤਾਂ ਦੀ, ਬਹੁਵਚਨ, ਤੇਰੇ ਭਗਤ, ਬਹੁਤ ਸਾਰੇ ਭਗਤ ਜਿਹੜੇ ਭਗਤੀ ਕਰਦੇ ਨੇ।
ਫਿਰ ਭੱਬਾ, ਗੱਗਾ ਤੇ ਤੱਤੇ ਨੂੰ ਔਂਕੜ, ਇਹਦਾ ਅਰਥ ਹੁੰਦਾ ਇੱਕ ਵਚਨ, ਇੱਕ ਭਗਤ। ਕਿਉਂਕਿ ਜਦੋਂ ਔਂਕੜ ਆਉਂਦਾ ਬਾਣੀ ਵਿੱਚ ਉਹਦਾ ਅਰਥ ਹੁੰਦਾ ਇੱਕ, ਇੱਕ ਵਚਨ। ਜਦੋਂ ਅੱਖਰ ਮੁਕਤਾ ਹੋਵੇਗਾ ਉਹਦੇ ਅਰਥ ਹੁੰਦੇ ਨੇ ਬਹੁ ਵਚਨ। ਕਿਉਂਕਿ ਜਦੋਂ ਆਪ ਜੀ ਦਰਸ਼ਨ ਕਰੋ ਤਕਰੀਬਨ ਸਾਰੇ ਸ਼ਬਦ ਨਾਨਕ ਪਦ ਨਾਲ ਅਸੀਂ ਸਮਾਪਤੀ ਹੁੰਦੀ ਵੇਖਦੇ ਹਾਂ ਸ਼ਬਦਾਂ ਦੀ। ਉਹ ਨਾਨਕ ਪਦ ਜਿਹੜਾ ਹੈ ਮੁਕਤਾ ਹੈ, ਕੱਕਾ ਮੁਕਤਾ ਉਹਦਾ, ਇਹਦਾ ਮਤਲਬ ਸੰਬੋਧਨ ਹੋ ਰਿਹਾ ਸਾਰਿਆਂ ਨੂੰ, ਸਾਰਿਆਂ ਲਈ, ਮਨੁੱਖਤਾ ਲਈ ਉਪਦੇਸ਼। ਤੇ ਜਿੱਥੇ ਕੱਕੇ ਨੂੰ ਔਂਕੜ ਹੈ ਉੱਥੇ ਫਿਰ ਸਤਿਗੁਰੂ ਆਪ ਦੇ ਲਈ ਗੱਲ ਕਰ ਰਹੇ ਨੇ। ਨਾਨਕ ਨੀਚ ਕਹੈ ਵਿਚਾਰ, ਇਹ ਆਪ ਦੀ ਨਿਮਰਤਾ ਦਾ ਪ੍ਰਗਟਾਵਾ ਸਤਿਗੁਰੂ ਕਰ ਰਹੇ, ਉੱਥੇ ਕੱਕੇ ਨੂੰ ਔਂਕੜ ਹੈ। ਇਸ ਤਰ੍ਹਾਂ ਹੀ ਇਹ ਤਿੰਨ ਰੂਪਾਂ ਦੇ ਵਿੱਚ ਭਗਤ ਸ਼ਬਦ ਆਉਂਦਾ ਹੈ। ਤੇ ਬਾਬਾ ਫਰੀਦ ਸਾਹਿਬ ਭਗਤ ਦੀ ਪਰਿਭਾਸ਼ਾ ਦੱਸਦੇ ਨੇ ਕਿ ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਬਿਲਕੁਲ ਅਰਥ ਸਪਸ਼ਟ ਨੇ ਵੀ ਮਤ ਹੁੰਦਿਆਂ ਵੀ ਇਉਂ ਪ੍ਰਤੀਤ ਕਰਨਾ ਵੀ ਬਿਲਕੁਲ ਕੁਝ ਵੀ ਨਹੀਂ ਆਉਂਦਾ। ਇਹ ਇਹਦਾ ਅਰਥ ਇਹ ਨਹੀਂ ਵੀ ਬਿਲਕੁਲ ਕਮਲੇ ਬਣ ਜਾਣਾ, ਭਾਵ ਇਹ ਵੀ ਨਿਮਰਤਾ ਵੀ ਅਸੀਂ ਕੁਝ ਵੀ ਨਹੀਂ ਹੈ, ਜੋ ਕੁਝ ਪਰਮਪਿਤਾ ਪਰਮੇਸ਼ਰ ਵਾਹਿਗੁਰੂ ਹੈ। ਤਾਣ ਹੁੰਦੇ ਹੋਏ ਨਿਤਾਣਾ, ਤਾਣ, ਜ਼ੋਰ, ਬਲ, ਤਾਕਤ ਹੁੰਦਿਆਂ ਵੀ ਕਦੇ ਆਪਣੀ ਤਾਕਤ ਦਾ ਪ੍ਰਗਟਾਵਾ ਨਹੀਂ ਕਰਨਾ, ਵਿਖਾਉਣੀ ਨਹੀਂ ਤਾਕਤ। ਹੁਣ ਜਿੰਨਿਆਂ ਵੀ ਗੁਰੂ ਕੇ ਪਿਆਰਿਆਂ ਨੂੰ, ਰੂਹਾਨੀਅਤ ਦੇ ਪੈਰੋਕਾਰਾਂ ਨੂੰ ਜ਼ੁਲਮ ਢਾਏ ਗਏ ਉਹਨਾਂ ਉੱਪਰ, ਵਕਤ ਦੇ ਹਾਕਮਾਂ ਨੇ ਉਹਨਾਂ ਉੱਤੇ ਜ਼ੁਲਮ ਕੀਤੇ, ਕਦੇ ਵੀ ਉਹਨਾਂ ਨੇ ਆਪਣੀ ਕਰਾਮਾਤ ਨਾਲ ਉਸ ਜ਼ੁਲਮ ਨੂੰ ਰੋਕਣ ਦਾ ਯਤਨ ਨਹੀਂ ਕੀਤਾ। ਕਿਉਂ? ਉਹਦਾ ਕਾਰਨ ਇਹ ਸੀ ਵੀ ਜੇ ਉਹ ਜ਼ੁਲਮ ਰੋਕ ਲੈਂਦੇ ਤੇ ਉਹਦੇ ਵਿੱਚੋਂ ਇੱਕ ਨਵੇਂ ਭਵਿੱਖ ਨੇ ਜਨਮ ਨਹੀਂ ਸੀ ਲੈਣਾ। ਕੀ ਗੁਰੂ ਅਰਜਨ ਸਾਹਿਬ ਤ- ਜਿਹੜੀ ਤਵੀ ਸੀ ਉਹ ਠੰਡੀ ਨਹੀਂ ਸਨ ਕਰ ਸਕਦੇ? ਭਗਤ ਕਬੀਰ ਸਾਹਿਬ ਜਿਹੜੇ ਨੇ ਉਹ ਜਿਨ੍ਹਾਂ ਨੂੰ ਬੰਨ੍ਹ ਕੇ ਉੱਥੇ ਗੰਗਾ ਦੇ ਕਿਨਾਰੇ ਬਿਠਾਇਆ ਗਿਆ, ਉਹ ਜੰਜੀਰਾਂ ਤੋੜ ਨਹੀਂ ਸਨ ਸਕਦੇ। ਪਰ ਇੱਕ ਦਰਸਾਉਣਾ ਸੀ ਵੀ ਰੱਬ ਦੇ ਪਿਆਰੇ ਨੂੰ ਜਿਹੜਾ ਦੁੱਖ ਦਿੰਦਾ ਉਹਨੂੰ ਅੰਤ ਵੇਲੇ ਫਿਰ ਦੁੱਖ ਹੀ ਪ੍ਰਾਪਤ ਹੁੰਦਾ ਹੈ। ਕਿ ਗੁਰੂ ਕੇ ਸਿੱਖਾਂ ਵਿੱਚ ਨਹੀਂ ਤਾਕਤ ਨਹੀਂ ਸੀ? ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਗਿਆ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਚਰਖੜੀਆਂ ਤੇ ਚੜਾਇਆ ਗਿਆ, ਉਹ ਇਹ ਸਭ ਹਟਾ ਨਹੀਂ ਸਨ ਸਕਦੇ, ਪਰ ਨਵੇਂ ਭਵਿੱਖ ਨੇ ਜਨਮ ਲੈਣਾ। ਖੈਰ ਰਹੋ ਵਿਚਾਰ ਕਿ ਉਹਨਾਂ ਭਗਤ ਜਨਾਂ ਦੇ ਅੰਦਰ ਜ਼ੋਰ ਹੈ, ਤਾਣ ਹੁੰਦੇ ਹੋਏ ਨਿਤਾਣਾ, ਪਰ ਉਹ ਜ਼ੋਰ ਹੁੰਦਿਆਂ ਵੀ ਆਪਣਾ ਜ਼ੋਰ ਕਦੇ ਵਿਖਾਉਂਦੇ ਨਹੀਂ। ਅਣਹੋਂਦੇ ਆਪ ਵੰਡਾਏ, ਆਪ ਕੋਲ ਭਾਵੇਂ ਥੋੜਾ ਹੋਵੇਗਾ ਪਰ ਲੋਕਾਂ ਵਿੱਚ ਉਹ ਜ਼ਰੂਰ ਵੰਡਣਗੇ, ਭਾਵੇਂ ਉਹ ਰੂਹਾਨੀਅਤ ਹੋਵੇ ਤੇ ਭਾਵੇਂ ਦੁਨੀਆ ਦੇ ਪਦਾਰਥ ਹੀ ਕਿਉਂ ਨਾ ਹੋਣ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕੋ ਐਸਾ ਭਗਤ ਸਦਾਏ, ਇਹੋ ਜਿਹਾ ਜੇ ਕੋਈ ਹੋਵੇ ਨਾ ਉਹਨੂੰ ਫਿਰ ਭਗਤ ਕਿਹਾ ਜਾ ਸਕਦਾ। ਤੇ ਗੁਰੂ ਰਾਮਦਾਸ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਆਪਾਂ ਪੜ੍ਹਦੇ ਹਾਂ ਨਾ ਉਹ ਕਹਿੰਦੇ ਨੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਫਿਰ ਇਸ ਤੋਂ ਅਗਲੇ ਬਚਨ ਕੀ ਨੇ? ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਕ ਅਨੇਕ ਅਨੰਤਾ। ਆਪਾਂ ਨੂੰ ਸਾਰੇ ਤਕਰੀਬਨ ਕੰਠ ਹੈ, ਰੋਜ਼ ਇਹਦਾ ਪਾਠ ਕਰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ। ਹੁਣ ਦੋ ਦੋ ਵਾਰਾਂ ਇਹ ਵੇਖੋ, ਦੋ ਰੂਪਾਂ ਵਿੱਚ ਭਗਤ ਸ਼ਬਦ ਵਰਤਿਆ। ਮੈਂ ਕੇਵਲ ਥੋੜ੍ਹਾ ਜਿਹਾ ਭਗਤ ਤੇ ਅਰਥ ਕਰ ਰਿਹਾ। ਦੋ ਵਾਰਾਂ ਸ਼ਬਦ ਵਰਤਿਆ, ਇੱਕ ਵਾਰਾਂ ਇਸਤਰੀ ਲਿੰਗ ਵਿੱਚ, ਇੱਕ ਵਾਰਾਂ ਪੁੱਲਿੰਗ ਵਿੱਚ ਸ਼ਬਦ ਵਰਤਿਆ, ਤੇਰੀ ਭਗਤ ਤੇ ਤੇਰੇ ਭਗਤ। ਤੇ ਜੇ ਅਸੀਂ ਉਹ ਵੇਖੀਏ ਵੀ ਮਨ 'ਚ ਸਵਾਲ ਪੈਦਾ ਹੋਵੇ ਵੀ ਤੇਰੀ ਤੇ ਤੇਰੇ ਵਿੱਚ ਕੀ ਅੰਤਰ ਹੋਇਆ, ਤੇ ਉੱਥੇ ਫਿਰ ਵੇਖੋ ਜਦੋਂ ਅਸੀਂ ਧਿਆਨ ਨਾਲ ਉਸ ਸ਼ਬਦ ਦੇ ਸਰੂਪ ਨੂੰ ਵੇਖਾਂਗੇ ਤੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਭਾਵ ਭਗਤੀ, ਭਗਤੀ ਕਰਨੀ, ਵੀ ਤੇਰੀ ਭਗਤੀ ਦੇ ਭੰਡਾਰੇ ਭਰੇ ਪਏ ਨੇ, ਪਰ ਕੋਈ ਵਿਰਲਾ ਇਸ ਭਗਤੀ ਨੂੰ ਕਰਦਾ। ਫਿਰ ਇਸ ਤੋਂ ਅੱਗੇ ਕੀ ਸ਼ਬਦ ਵਰਤੇ? ਤੇਰੇ ਭਗਤ, ਉੱਥੇ ਤੱਤਾ ਮੁਕਤਾ ਹੈ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਕ ਅਨੇਕ ਅਨੰਤਾ, ਤੇਰੀ ਅਨਿਕ ਤੇਰੀ ਅਨਿਕ ਕਰਹਿ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ, ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਤੇ ਅੰਤ ਵੇਲੇ ਕੀ ਕਿਹਾ? ਸੇ ਭਗਤ ਸੇ ਭਗਤ ਸਲਾਹਣ ਤੁਧ ਜੀ। ਇਹ ਕਿਹਾ ਵੀ ਜਿਹੜੇ ਭਗਤ ਨੇ, ਜਿਹੜੇ ਭਗਤਾ ਭਗਤੀ ਕਰਨ ਵਾਲੇ ਨੇ, ਜੋ ਭਾਵੇ ਮੇਰੇ ਹਰ ਭਗਵੰਤਾ, ਜਿਹੜੇ ਉਸ ਭਗਵੰਤ ਨੂੰ, ਪਰਮੇਸ਼ਰ ਵਾਹਿਗੁਰੂ ਜੀ ਨੂੰ ਭਾ ਜਾਣ, ਸਤਿਗੁਰੂ ਕਹਿੰਦੇ ਨੇ ਉਹ ਭਗਤ ਨੇ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ, ਨਾਨਕ ਕਰਮਾ ਬਾਹਰੇ ਦਰ ਢੋ ਨਾ ਲਹਿਣੀ ਧਾਮਦੇ, ਇੱਕ ਮੂਲ ਨਾ ਬੁੱਝਣ ਆਪਣਾ ਅਣਹੋਂਦਾ ਆਪ ਨਾਮ ਦੇ। ਉਹ ਭਗਤ ਉਹ ਨੇ। ਹੁਣ bhagat ravidas ਸਾਹਿਬ ਦਾ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ ਤੇ ਤਕਰੀਬਨ ਤੇਰਾਂ ਸੌ ਤੇ ਛਿਹੱਤਰ ਦਾ ਉਹਨਾਂ ਦਾ ਜਨਮ ਬਨਾਰਸ ਦੇ ਲਾਗੇ ਮੰਨਿਆ ਜਾਂਦਾ, ਜੋ ਇਤਿਹਾਸ ਸਾਨੂੰ ਜਿਹੜੀ ਜਾਣਕਾਰੀ ਪ੍ਰਾਪਤ ਹੁੰਦੀ। bhagat ravidas ਸਾਹਿਬ ਦੇ ਪਿਤਾ ਜੀ ਦਾ ਨਾਂ, ਕਿਉਂਕਿ ਇਹਦੇ ਵੀ ਵੱਖਰੇਵੇਂ ਨੇ, ਪਰ ਜੋ ਮੁੱਖ ਸਰੋਤ ਸਾਡੇ ਕਹਿੰਦੇ ਨੇ ਬਾਬਾ ਸੰਤੋਖ ਦਾਸ ਤੇ ਮਾਤਾ ਕਲਸਾ ਦੇਵੀ, ਉਹਨਾਂ ਦੇ ਪਿਤਾ ਤੇ ਮਾਤਾ ਜੀ ਦਾ ਨਾਂ ਕਈ ਇਤਿਹਾਸਕਾਰਾਂ ਨੇ ਇਹਨੂੰ ਵੱਖਰਾ ਵੀ ਲਿਖਿਆ ਹੋਇਆ। ਹੁਣ ਸ਼ੁਰੂ ਤੋਂ ਭਗਤੀ ਦੇ ਵਿੱਚ ਜੁੜੇ ਹੋਏ ਨੇ। ਮੈਨੂੰ ਇੱਕ ਵਿਦਵਾਨ ਦਾ ਕਥਨ ਯਾਦ ਆਇਆ, ਉਹਨੇ ਭਗਤ ਦੇ ਸ਼ਬਦ ਅਰਥ ਬੜੇ ਕਮਾਲ ਦੇ ਕੀਤੇ ਨੇ। ਭਗਤ ਵਿੱਚ ਤਿੰਨ ਅੱਖਰ ਨੇ, ਭੱਬਾ, ਗੱਗਾ ਤੇ ਤੱਤਾ। ਉਹ ਕਹਿੰਦਾ ਭੱਬੇ ਦੇ ਅਰਥ ਨੇ ਭਾਵ, ਜਿਹਦੇ ਅੰਦਰ ਭਾਵਨਾ ਆ ਗਈ, ਪਰਮੇਸ਼ਵਰ ਲਈ ਭਾਵ ਪੈਦਾ ਹੋ ਗਿਆ। ਗੱਗਾ ਗਿਆਨ, ਗਿਆਨ ਉਹ ਨਹੀਂ ਕੇਵਲ ਕਿਤਾਬੀ ਗਿਆਨ ਹਾਸਲ ਕਰ ਲੈਣਾ, ਗਿਆਨ ਉਹ ਜਿਹਦੇ ਵਿੱਚੋਂ ਹਰ ਇੱਕ ਲਈ ਸਮਦ੍ਰਿਸ਼ਟੀ ਪੈਦਾ ਹੋ ਜੇ, ਸਾਰਿਆਂ ਵਿੱਚੋਂ ਰੱਬ ਦਿਸਣ ਲੱਗ ਪਵੇ। ਤੇ ਤੱਤਾ ਉਹ ਵੀ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਰਹਿੰਦਿਆਂ ਵੀ ਇਹਨਾਂ ਦਾ ਤਿਆਗ ਕਰ ਦੇਣਾ।
ਜਿਹਦੇ ਵਿੱਚ ਇਹ ਤਿੰਨੇ ਗੁਣ ਆ ਗਏ, ਜਿਹਦੇ ਵਿੱਚ ਭਾਵਨਾ ਆ ਗਈ, ਭਾਵ ਪੈਦਾ ਹੋ ਗਿਆ, ਜਿਹਦੇ ਅੰਦਰ ਗਿਆਨ ਪੈਦਾ ਹੋ ਗਿਆ ਪਰਮੇਸ਼ਵਰ ਦਾ, ਤੇ ਜਿਹਨੇ ਸੰਸਾਰਿਕ ਮਾਇਆ ਦਾ, ਸੰਸਾਰੀ ਬਿਰਤੀਆਂ ਦਾ ਤਿਆਗ ਕਰ ਦਿੱਤਾ, ਉਹ ਫਿਰ ਭਗਤ ਹੈ। ਭਗਤ ਸ਼ਬਦ ਕੋਈ ਮਾਮੂਲੀ ਸ਼ਬਦ ਨਹੀਂ। ਭਗਤ ਸ਼ਬਦ ਦੇ ਅਰਥ ਬੜੇ ਡੂੰਘੇ ਨੇ। ਹੁਣ ਭਾਵਨਾ ਪਹਿਲਾਂ ਤੇ ਭਾਵਨਾ ਨਹੀਂ ਪੈਦਾ ਹੁੰਦੀ, ਫਿਰ ਭਾਵਨਾ ਪੈਦਾ ਹੋਵੇ ਤੇ ਜਿੰਨਾ ਚਿਰ ਤੱਕ ਗਿਆਨ ਨਹੀਂ ਹਾਸਲ ਹੋਇਆ, ਸਮਦ੍ਰਿਸ਼ਟੀ ਤੇ ਤਿਆਗ ਕਰਨਾ ਤੇ ਫਿਰ ਉਸ ਤੋਂ ਅੱਗੇ ਦੀ ਗੱਲ, ਤਿਆਗ ਤੇ ਬਹੁਤ ਔਖਾ ਨਾ। ਜਦੋਂ ਇਹ ਤਿੰਨੇ ਗੁਣ ਇੱਕ ਸਰੀਰ ਵਿੱਚ ਇਕੱਠੇ ਹੋ ਗਏ, ਸਾਹਿਬ ਕਹਿੰਦੇ ਨੇ ਭਗਤ ਉਹ ਹੈ ਜਿਹਦੇ ਅੰਦਰ ਇਹ ਤਿੰਨੇ ਗੁਣ ਇਕੱਠੇ ਹੋ ਗਏ। ਤੇ ਨਾਲ ਹੀ ਸਤਿਗੁਰਾਂ ਨੇ ਬਾਣੀ ਵਿੱਚ ਵੇਖੋ ਇਹ ਸ਼ਬਦ ਕਹੇ ਨੇ, ਬਾਣੀ ਨੇ ਹਰ ਥਾਂ ਇਹ ਜ਼ਿਕਰ ਕੀਤਾ, ਕਿਉਂਕਿ ਸਨਾਤਨ ਮਤ ਵਿੱਚ ਸਰੀਰ ਉਹੀ ਨੇ, ਉਹਨਾਂ ਸਰੀਰਾਂ ਦੇ ਆਉਣ ਦਾ ਰਾਹ ਵੀ ਉਹੀ ਹੈ, ਪਰ ਉਹਨਾਂ ਨੂੰ ਜਾਤਾਂ ਦੇ ਨਾਲ ਵੰਡਿਆ ਹੋਇਆ। ਕੋਈ ਉੱਚੀ ਜਾਤ ਵਾਲਾ ਹੈ ਤੇ ਕੋਈ ਨੀਵੀਂ ਜਾਤ ਵਾਲਾ। ਜਿਹੜਾ ਉੱਚੀ ਜਾਤ ਵਾਲਾ ਹੈ ਉਹ ਵੇਦ ਪੜ੍ਹ ਸਕਦਾ ਹੈ, ਪਾਠ ਕਰ ਸਕਦਾ ਹੈ, ਪੂਜਾ ਕਰ ਸਕਦਾ, ਕਰਵਾ ਸਕਦਾ ਹੈ, ਪਰ ਉਹਦੇ ਥਾਂ ਜਿਹੜਾ ਨੀਵੀਂ ਜਾਤ ਵਾਲਾ ਹੈ ਉਹਨੂੰ ਧਾਰਮਿਕ ਮੰਦਰਾਂ ਵਿੱਚ, ਧਰਮ ਅਸਥਾਨਾਂ ਵਿੱਚ ਤੇ ਜਾਣ ਦੀ ਵੀ ਇਜਾਜ਼ਤ ਨਹੀਂ, ਜੋ ਸਨਾਤਨ ਮਤ ਅਨੁਸਾਰ ਸੀ। ਤੇ ਵੇਖੋ ਗੁਰੂ ਗ੍ਰੰਥ ਸਾਹਿਬ ਨੇ ਸਾਰਿਆਂ ਨੂੰ ਇੱਥੇ ਥਾਂ ਦੇ ਦਿੱਤੀ, ਭਾਵੇਂ ਜਾਤ ਕਰਕੇ ਕੋਈ ਨੀਵੀਂ ਜਾਤ ਦਾ, ਸਾਰੀ ਜਾਤਾਂ ਦਾ ਇੱਕ ਇੱਕ ਸ਼ਬਦ ਆਉਂਦਾ ਸਤਿਗੁਰਾਂ ਦਾ ਬਾਣੀ ਵਿੱਚ, ਸਾਰਾ ਜ਼ਿਕਰ ਕਰ ਦਿੱਤਾ ਉਹਦੇ ਵਿੱਚ। ਕੁਬੁੱਧ ਡੂਮਣੀ ਕੁ ਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ। ਭਾਵੇਂ ਲੋਕ ਚਮਾਰ ਕਹਿੰਦੇ ਨੇ, ਸ਼ਬਦ ਜੋ ਸਮਾਜ ਵਿੱਚ ਵਰਤੇ ਜਾਂਦੇ ਸਨ, ਕੋਈ ਚਮਾਰ ਕਹਿੰਦਾ, ਕੋਈ ਚੂੜਾ ਕਹਿੰਦਾ, ਕੋਈ ਛੀਂਬਾ ਕਹਿੰਦਾ, ਕੋਈ ਜੁਲਾਹਾ ਕਹਿੰਦਾ, ਲੋਕਾਂ ਦੇ ਭਾਣੇ ਉਹ ਨੀਵੀਂ ਜਾਤ ਹੈ, ਪਰ ਸਤਿਗੁਰਾਂ ਨੇ ਬਾਣੀ ਵਿੱਚ ਕਿਹਾ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਜਿਨ੍ਹਾਂ ਨੇ ਜਾਤ ਨੀਵੀਂ ਹੋਵੇ ਭਾਵੇਂ ਸੰਸਾਰ ਲਈ, ਪਰ ਜਿਨ੍ਹਾਂ ਨੇ ਉਸ ਜਾਤ ਵਿੱਚ ਰਹਿ ਕੇ ਵੀ ਨਾਮ ਜਪ ਲਿਆ, ਰੱਬ ਦੀ ਦਰਗਾਹ ਵਿੱਚ ਉਹ ਉੱਚੀ ਪਦਵੀ ਵਾਲੇ ਅਖਵਾਉਣ ਲੱਗ ਪਏ, ਉਹ ਉੱਚੀ ਪਦਵੀ ਵਾਲੇ ਹੋ ਗਏ ਨੇ। ਉੱਥੇ ਬਾਣੀ ਨੇ ਇਹ ਨਹੀਂ ਕਿਹਾ ਵੀ ਨੀਵੀਂ ਜਾਤ ਵਾਲਾ ਜਪ ਨਹੀਂ ਸਕਦਾ, ਪਰ ਇਹ ਸਨਾਤਨ ਮਤ ਵਿੱਚ ਹੈ। ਉਹਨਾਂ ਕਿਹਾ ਵੀ ਨੀਵੀਂ ਜਾਤ ਵਾਲਾ ਧਾਰਮਿਕ ਸਥਾਨਾਂ ਤੇ ਅੰਦਰ ਪ੍ਰਵੇਸ਼ ਤੱਕ ਨਹੀਂ ਕਰ ਸਕਦਾ। ਨੀਵੀਂ ਜਾਤ ਵਾਲਾ ਵੱਡੀ ਜਾਤ ਵਾਲੇ ਅੱਗੇ ਝੁੱਕ ਕੇ ਰਵੇ, ਤੇ ਜਿੱਥੇ ਕੋਈ ਨੀਵੀਂ ਜਾਤ ਵਾਲਾ ਬੈਠਾ, ਵੱਡੀ ਜਾਤ ਵਾਲਾ ਉੱਥੇ ਬਹਿ ਕੇ ਖਾ ਨਹੀਂ ਸਕਦਾ। ਪਰ ਗੁਰੂ ਗ੍ਰੰਥ ਸਾਹਿਬ ਨੇ ਸਭ ਕੁਝ ਸਮਾਨਤਾ ਦਰਸਾ ਦਿੱਤੀ। ਇੱਥੇ ਰਾਜੇ ਪੀਪੇ ਵਰਗੇ, ਭਗਤ ਪੀਪਾ ਜੀ ਰਾਜੇ ਸਨ, ਰਾਜ ਭਾਗ ਛੱਡ ਕੇ ਭਗਤੀ ਵਾਲੇ ਪਾਸੇ ਲੱਗੇ। ਭਗਤ ਪੀਪੇ ਜੀ ਵਰਗੇ ਰਾਜ ਭਾਗ ਦੇ ਮਾਲਕ ਵੀ, ਉਹਨਾਂ ਦੀ ਬਾਣੀ ਵੀ ਦਰਜ ਹੈ, ਤੇ ਜਿਨ੍ਹਾਂ ਨੂੰ ਲੋਕ ਚਮਾਰ, ਛੀਂਬਾ, ਜੁਲਾਹਾ ਕਹਿੰਦੇ ਸਨ, ਉਹਨਾਂ ਦੀ ਬਾਣੀ ਵੀ ਇੱਥੇ ਵਿੱਚ ਦਰਜ ਹੈ। ਸਭ ਨੂੰ ਸਮਾਨਤਾ ਦਿੱਤੀ ਹਜ਼ੂਰ ਨੇ। ਉਹਨਾਂ ਕਿਹਾ ਨਹੀਂ, ਜਿਨ੍ਹਾਂ ਨੇ ਪਰਮੇਸ਼ਵਰ ਦਾ ਨਾਮ ਜਪ ਲਿਆ ਉਹ ਇੱਕ ਬਰਾਬਰ ਹੀ ਹੋ ਚੁੱਕੇ ਨੇ, ਉਹ ਰੱਬ ਨਾਲ ਇੱਕ ਮਿੱਕ ਹੋ ਗਏ ਨੇ। ਤੇ ਭਗਤ ਰਵਿਦਾਸ ਸਾਹਿਬ ਦਾ ਸ਼ਬਦ ਆਪਾਂ ਪਹਿਲਾ ਸ਼ਬਦ ਹੀ ਇਹ ਪੜ੍ਹਨੇ ਹਾਂ। ਸੋਲਾਂ ਰਾਗਾਂ ਦੇ ਵਿੱਚ ਤਕਰੀਬਨ ਇਕਤਾਲੀ ਸ਼ਬਦ ਭਗਤ ਜੀ ਦੇ ਦਰਜ ਨੇ, ਤੇ ਪਹਿਲਾ ਸ਼ਬਦ ਹੀ ਉਹ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।
ਹੁਣ ਕਿਸੇ ਸਮੇਂ ਦੂਜੇ ਧਰਮਾਂ ਵਿੱਚ ਵੀ ਕਿਹਾ ਗਿਆ ਸੋਹੰ ਅਨਲ ਹੱਕ, ਭਈ ਮੈਂ ਖੁਦਾ ਹਾਂ, ਪਰ ਇੱਥੇ ਮੈਂ ਦੀ ਗੱਲ ਨਹੀਂ। ਭਗਤ ਜੀ ਕਹਿੰਦੇ ਨੇ ਤੂੰ ਇੰਨੀ ਕਿਰਪਾ ਕੀਤੀ ਰੱਬਾ, ਨਾਮ ਹੀ ਇੰਨਾ ਜਪਾਇਆ, ਹੁਣ ਤੇਰੇ ਮੇਰੇ ਵਿੱਚ ਅੰਤਰ ਹੀ ਕੋਈ ਨਹੀਂ ਰਿਹਾ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਲੋਕਾਂ ਲਈ ਪਾਣੀ ਵਿੱਚੋਂ ਉੱਠੀ ਲਹਿਰ ਵੱਖਰੀ ਹੋ ਸਕਦੀ ਏ, ਸੋਨੇ ਵਿੱਚੋਂ ਬਣੇ ਗਹਿਣੇ ਵੱਖਰੇ ਹੋ ਸਕਦੇ ਨੇ, ਪਰ ਰੱਬਾ ਕਿਵੇਂ ਤੇਰੇ ਮੇਰੇ ਵਿੱਚ ਅੰਤਰ ਨਹੀਂ ਹੈ? ਕਨਿਕ ਕਟਕ ਜਲ ਤਰੰਗ ਜੈਸਾ। ਹੁਣ ਸੋਨੇ ਵਿੱਚੋਂ ਹੀ ਸੋਨੇ ਦੇ ਗਹਿਣੇ ਬਣੇ ਨੇ ਨਾ, ਤੇ ਜੇ ਕੋਈ ਮੂਰਖ ਕਵੇ ਵੀ ਸੋਨਾ ਵੱਖਰਾ ਉਹਦੇ ਗਹਿਣੇ ਵੱਖਰੇ, ਇਹ ਤੇ ਮੂਰਖਤਾ ਹੈ ਨਾ। ਸਮੁੰਦਰ ਵੱਖਰਾ, ਲਹਿਰਾਂ ਵੱਖਰੀਆਂ, ਤੇ ਮੂਰਖਤਾ ਹੈ। ਪਰ ਭਗਤ ਜੀ ਕਹਿੰਦੇ ਨੇ ਰੱਬਾ ਮੈਂ ਤੇ ਤੂੰ ਇਸ ਤਰ੍ਹਾਂ ਮਿਲ ਗਏ ਜਿਵੇਂ ਸੋਨਾ ਤੇ ਸੋਨੇ ਦੇ ਗਹਿਣੇ, ਸਮੁੰਦਰ ਤੇ ਸਮੁੰਦਰ ਦੀਆਂ ਲਹਿਰਾਂ, ਆਪਾਂ ਤੇ ਇਉਂ ਇੱਕ ਹੋ ਚੁੱਕੇ, ਤੇਰੇ ਮੇਰੇ ਵਿੱਚ ਤਾਂ ਅੰਤਰ ਹੀ ਨਹੀਂ ਰਿਹਾ। ਹੁਣ ਇਹ ਹਉਮੈ ਦਾ ਪ੍ਰਗਟਾਵਾ ਨਹੀਂ ਹੈ। ਵੇਖੋ ਕਿੰਨੇ ਪਿਆਰ ਨਾਲ ਕਹਿੰਦੇ ਰੱਬਾ ਜਾਉ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇ ਰੱਬਾ ਅਸੀਂ ਪਾਪ ਹੀ ਨਾ ਕਰੀਏ ਤੈਨੂੰ ਪਤਿਤ ਪਾਵਨ ਕੌਣ ਕਹੇਗਾ? ਜੇ ਅਸੀਂ ਪਾਪ ਕਰਨੇ ਆ ਤੇ ਤੈਨੂੰ ਲੋਕ ਪਤਿਤ ਪਾਵਨ ਕਹਿੰਦੇ ਨੇ ਨਾ, ਤੇ ਪਤਿਤ ਪਾਵਨ ਹੈ ਤੂੰ ਤੇ ਸਾਨੂੰ ਤੂੰ ਬਖਸ਼ ਲਿਆ, ਔਰ ਐਸਾ ਬਖਸ਼ਿਆ ਤੇ ਆਪਣੇ ਵਿੱਚ ਅੰਤਰ ਹੁਣ ਤੂੰ ਰੱਖਿਆ ਹੀ ਕੋਈ ਨਹੀਂ। ਅੰਤਰ ਕਾਹਦਾ ਸੀ? ਹਉਮੈ ਸੀ, ਕਾਮ ਦੀ ਕੰਧ ਸੀ, ਕ੍ਰੋਧ ਸੀ, ਲੋਭ ਸੀ, ਹੰਕਾਰ ਸੀ, ਇਹ ਤੇ ਤੂੰ ਮਿਟਾ ਹੀ ਦਿੱਤਾ। ਜਦੋਂ ਇਹ ਮਿਟ ਗਏ, ਆਹ ਇੱਕ ਕੰਧ ਸੀ, ਜਦੋਂ ਕੰਧ ਹੀ ਪਰੇ ਹੋ ਗਈ ਫਿਰ ਤੂੰ ਤੇ ਮੈਂ ਇੱਕ ਹੋ ਗਏ। ਕਿੱਡੇ ਕਮਾਲ ਦੇ ਵਚਨ ਕਹੇ ਨੇ। ਹੁਣ ਇਹ ਬ੍ਰਾਹਮਣਾਂ ਨੂੰ ਕਿਉਂ ਨਹੀਂ ਭਾਏ? ਕਿਉਂਕਿ ਉਹ ਇੱਕ ਨੀਵੀਂ ਜਾਤ ਵਾਲਾ, ਪਸ਼ੂ ਮਰੇ ਪਸ਼ੂਆਂ ਨੂੰ ਢੋਣ ਵਾਲਾ, ਚੰਮ ਦਾ ਕੰਮ ਕਰਨ ਵਾਲਾ, ਇਹ ਕਵੇ ਵੀ ਰੱਬਾ ਤੇਰੇ ਮੇਰੇ ਵਿੱਚ ਅੰਤਰ ਨਹੀਂ, ਤੇ ਬ੍ਰਾਹਮਣ ਜਿਹੜਾ ਕਿ ਪੂਜਾ ਪਾਠ ਕਰਦਾ ਹੈ, ਵੇਦ ਪੜ੍ਹਦਾ ਹੈ, ਪੜ੍ਹਾਉਂਦਾ ਹੈ, ਉਹਨੂੰ ਕੋਈ ਕਵੇ ਨਾ ਵੀ ਰੱਬ ਤੇ ਤੇਰੇ ਵਿੱਚ ਅੰਤਰ ਕੋਈ ਨਹੀਂ, ਫਿਰ ਈਰਖਾ ਤੇ ਪੈਦਾ ਹੋਵੇਗੀ ਨਾ। ਅਨੇਕਾਂ ਪ੍ਰਕਾਰ ਦੀਆਂ ਉਹਨਾਂ ਈਰਖਾਵਾਂ ਕੀਤੀਆਂ, ਪਰ ਸਾਹਿਬ ਨੇ ਬਾਣੀ ਵਿੱਚ ਕਿਹਾ ਕਿ ਜੇ ਕੋਈ ਉੱਚੀ ਜਾਤ ਵਾਲਾ ਉੱਚੀ ਘਰਾਣੇ ਵਿੱਚ ਪੈਦਾ ਹੋ ਕੇ ਵੀ ਰੱਬ ਦਾ ਨਾਮ ਨਹੀਂ ਜਪ ਰਿਹਾ ਤੇ ਉਹ ਨੀਵੀਂ ਜਾਤ ਵਾਲਿਆਂ ਨਾਲੋਂ ਵੀ ਭੈੜਾ ਹੈ। ਤੇ ਜੇ ਕੋਈ ਨੀਵੀਂ ਜਾਤ ਅੰਦਰ ਪੈਦਾ ਹੋ ਕੇ ਰੱਬ ਦਾ ਨਾਮ ਜਪ ਰਿਹਾ ਤੇ ਸਤਿਗੁਰੂ ਕਹਿੰਦੇ ਨੇ ਬਾਣੀ ਨੇ ਉਹਨੂੰ ਕਿਹਾ ਉਹ ਉੱਤਮ ਪਦਵੀ ਪਾਏ, ਉਹ ਤੇ ਉੱਚੀ ਉੱਚੀ ਪਦਵੀਆਂ ਨੂੰ ਪ੍ਰਾਪਤ ਹੋ ਗਏ, ਉੱਚੇ ਹੋ ਗਏ ਨੇ। ਹੁਣ ਵੇਖੋ ਕਿੰਨੇ ਪਿਆਰ ਨਾਲ ਆਪ ਜੀ ਬਚਨ ਸਰਵਣ ਕਰ ਰਹੇ ਸਨ। ਭਗਤ ਜੀ ਕੀ ਕਹਿੰਦੇ ਨੇ? ਹਮ ਸਰ ਦੀਨ ਦਇਆਲ ਨਾ ਤੁਮ ਸਰ। ਰੱਬਾ ਮੇਰੇ ਵਰਗਾ ਦੀਨ ਕੋਈ ਨਹੀਂ, ਪਰ ਇੱਕ ਗੱਲ ਤੇਰੇ ਵਰਗਾ ਦਿਆਲ ਵੀ ਕੋਈ ਨਹੀਂ। ਜੇ ਮੈਂ ਦੀਨ ਖਾਂ, ਮੈਂ ਪਾਪੀ ਖਾਂ, ਤੇ ਤੇਰੇ ਵਰਗਾ ਦਿਆਲ ਕੋਈ ਨਹੀਂ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵਨ ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਵੇਖ ਰੱਬਾ ਚਿਰ ਹੋ ਗਿਆ ਬੜਾ ਤੇਰੇ ਦਰਸ਼ਨ ਦੇਖਿਆਂ ਨੂੰ, ਤੇ ਇਹਦਾ ਮਤਲਬ ਕਿਧਰੇ ਨਾ ਕਿਧਰੇ ਦੀਦਾਰ ਤੇ ਹੋਏ ਸਨ ਨਾ, ਜਿਹਨੂੰ ਹੋਇਆਂ ਨੂੰ ਬੜਾ ਚਿਰ ਹੋ ਗਿਆ। ਤੇ ਇਹ ਕੋਈ ਉੱਚੀ ਜਾਤ ਵਾਲੇ ਨੇ ਗੱਲ ਕਦੇ ਕਹੀ ਨਹੀਂ, ਤੇ ਈਰਖਾ ਪੈਦਾ ਹੋਵੇਗੀ।
ਹੁਣ ਅਨੇਕਾਂ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਦਾ ਅਸੀਂ ਜ਼ਿਕਰ ਕਰਨੇ ਹਾਂ, ਪਰ ਇੱਕ ਘਟਨਾ ਜਦੋਂ ਚਿੱਤੌੜਗੜ੍ਹ ਦੇ ਰਾਜੇ ਦੀ ਰਾਣੀ ਜਿਹੜੀ ਰਾਣੀ ਝਾਲਾ ਬਾਈ, ਉਹ ਉਹਨਾਂ ਦੀ ਮੁਰੀਦ ਬਣ ਗਈ। ਮੈਂ ਇੱਕ ਘਟਨਾ ਕਹਿ ਕੇ ਫਿਰ ਦੂਸਰੇ ਪਾਸੇ ਯਤਨ ਕਰਾਂਗਾ ਆਉਣ ਦਾ। ਉਹਨੇ ਘਰ ਵਿੱਚ ਆਪਣੇ ਭੰਡਾਰਾ ਕੀਤਾ, ਸਾਰਿਆਂ ਨੂੰ ਉਹਨੇ ਬੁਲਾਇਆ, ਕਿਉਂਕਿ ਉਸ ਸਮੇਂ ਜਿਹੜੇ ਭੰਡਾਰੇ ਸਨ ਨਾ, ਉਹ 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 ਕੇਵਲ ਉੱਚੀ ਜਾਤ ਵਾਲਿਆਂ ਵਾਸਤੇ ਕੀਤੇ ਜਾਂਦੇ ਸਨ। ਪਰ ਵੇਖੋ ਹੁਣ ਇੱਕ ਪਾਸੇ ਬਾਬਾ ਕਬੀਰ ਸਾਹਿਬ ਦੀ ਬਾਣੀ ਪੜ੍ਹੀਏ ਨਾ, ਤੇ ਬਾਬਾ ਕਬੀਰ ਸਾਹਿਬ ਠੋਕ ਕੇ ਬ੍ਰਾਹਮਣ ਨੂੰ ਕਹਿੰਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਉਹ ਆਨ ਬਾਟ ਕਾਹੇ ਨਹੀਂ ਆਇਆ। ਜੇ ਤੂੰ ਆਪਣੇ ਆਪ ਨੂੰ ਉੱਚੀ ਜਾਤ ਵਾਲਾ ਕਹਿੰਦਾ, ਬ੍ਰਾਹਮਣ ਕਹਿੰਦਾ, ਫਿਰ ਤੇਰੇ ਆਉਣ ਦਾ ਰਸਤਾ ਵੱਖਰਾ ਕਿਉਂ ਨਹੀਂ ਹੋਇਆ? ਤੇ ਜੇ ਮੇਰੇ ਅੰਦਰ ਲਹੂ ਹੈ, ਤੇਰੇ ਅੰਦਰ ਦੁੱਧ ਕਿਉਂ ਨਹੀਂ? ਤੇਰੇ ਅੰਦਰ ਵੀ ਲਹੂ ਹੈ, ਮੇਰੇ ਅੰਦਰ ਵੀ ਲਹੂ, ਫਿਰ ਫਰਕ ਕਾਹਦਾ ਹੋਇਆ? ਤੇ ਇਹ ਦੂਸਰੇ ਪਾਸੇ ਬਾਬਾ ਰਵਿਦਾਸ ਸਾਹਿਬ ਉਹ ਬਿਲਕੁਲ ਨਿਮਰਤਾ ਵਿੱਚ ਕਹਿੰਦੇ ਨੇ, ਨਹੀਂ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਮੈਂ ਤਾਂ ਕਹਿਣਾ ਮੈਂ ਜਾਤ ਦਾ ਚਮਾਰ ਖਾਂ, ਪਰ ਇਹ ਵੀ ਗੱਲ ਕਹਿਣਾ ਵੀ ਮੇਰੇ ਹਿਰਦੇ ਵਿੱਚ ਜਿੰਨਾ ਪਿਆਰ ਰੱਬ ਲਈ ਓਨਾ ਤੁਹਾਡੇ ਹਿਰਦੇ ਵਿੱਚ ਨਹੀਂ ਹੋਵੇਗਾ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਮੇਰੇ ਹਿਰਦੇ ਵਿੱਚ ਤੇ ਰੱਬ ਦਾ ਨਾਮ ਵਸਿਆ। ਉਹਨੇ ਭੰਡਾਰਾ ਕੀਤਾ, ਸਾਰੇ ਬ੍ਰਾਹਮਣ ਜਿਹੜੇ ਨੇ ਉਹ ਹਾਜ਼ਰ ਹੋਏ ਨੇ। ਹੁਣ ਭਗਤ ਰਵਿਦਾਸ ਸਾਹਿਬ ਦੀ ਜੈ ਜੈਕਾਰ ਬੜੀ ਹੋਣ ਲੱਗ ਪਈ ਸੀ, ਜਿਹੜੀ ਉਹਨਾਂ ਤੋਂ ਜਰੀ ਨਾ ਗਈ। ਉਹਨਾਂ ਉੱਥੇ ਰੌਲਾ ਪਾ ਲਿਆ ਵੀ ਇਹ ਜੇ ਇੱਥੇ ਹੋਇਆ ਤੇ ਅਸੀਂ ਇੱਥੇ ਭੋਜਨ ਨਹੀਂ ਕਰਾਂਗੇ, ਵੀ ਸਾਡਾ ਤੇ ਭੋਜਨ ਭ੍ਰਿਸ਼ਟ ਹੋ ਜਾਏਗਾ, ਭਿੱਟਿਆ ਜਾਏਗਾ। ਗੁਰੂ ਅਮਰਦਾਸ ਸਾਹਿਬ ਦੇ ਆਪਾਂ ਜੀਵਨ ਦੀ ਘਟਨਾ ਪੜ੍ਹਦੇ ਹਾਂ ਨਾ, ਉਹਨਾਂ ਕਿਹਾ ਗੁਰੂ ਨਹੀਂ ਤੇ ਸਾਡੀ ਰਸੋਈ ਭਿੱਟ ਗਈ, ਤੇ ਜਿਹੜਾ ਸ਼ੂਦਰ ਸੀ ਉਹ ਤੇ ਗੁਰੂ ਧਾਰਨ ਹੀ ਨਹੀਂ ਸੀ ਕਰ ਸਕਦਾ। ਸਨਾਤਨ ਮਤ ਅਨੁਸਾਰ ਤਾਂ ਸ਼ੂਦਰ ਬੰਦੇ ਨੂੰ, ਨੀਵੀਂ ਜਾਤ ਵਾਲੇ ਨੂੰ ਬ੍ਰਾਹਮਣ ਦੀ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਵੀ ਇਹ ਤਾਂ ਕੇਵਲ ਬ੍ਰਾਹਮਣਾਂ ਦੀ ਪੂਜਾ ਕਰਨ ਵਾਸਤੇ ਰੱਬ ਨੇ ਭੇਜੇ ਨੇ। ਤੇ ਬ੍ਰਾਹਮਣ ਦਾ ਕੰਮ ਕੀ ਹੈ? ਵਿੱਦਿਆ ਪੜ੍ਹਨੀ, ਪੜ੍ਹਾਉਣੀ, ਪਾਠ ਕਰਨੇ ਕਰਾਉਣੇ, ਦਾਨ ਲੈਣਾ ਤੇ ਦਾਨ ਦੇਣਾ, ਆਹ ਬ੍ਰਾਹਮਣ ਦਾ ਕੰਮ ਸੀ। ਪਰ ਜਦੋਂ ਭਗਤ ਰਵਿਦਾਸ ਸਾਹਿਬ ਦੀ ਜੈ ਜੈਕਾਰ ਹੋਈ, ਜਿਹੜੇ ਲੋਕ ਨੀਵੀਂ ਜਾਤ ਵਾਲੇ ਕਹਿੰਦੇ ਲੋਕ ਆ ਕੇ ਮੱਥਾ ਟੇਕਣ ਲੱਗ ਪਏ, ਤੇ ਬ੍ਰਾਹਮਣ ਤੋਂ ਜਰਿਆ ਨਾ ਗਿਆ। ਉਹਨੇ ਕਿਹਾ ਜੇ ਤੇ ਇੱਥੇ ਭੋਜਨ ਕਰੇਗਾ ਅਸੀਂ ਇੱਥੋਂ ਉੱਠ ਕੇ ਚਲੇ ਜਾਵਾਂਗੇ। ਭਗਤ ਰਵਿਦਾਸ ਸਾਹਿਬ ਨੇ ਹੱਥ ਜੋੜ ਲਏ। ਹੁਣ ਮਨ ਅੰਦਰ ਮਹਿਸੂਸ ਹੋਇਆ ਵੀ ਮੈਂ ਨੀਵੀਂ ਜਾਤ ਵਾਲਾ, ਮੈਨੂੰ ਉੱਥੋਂ ਕੱਢ ਰਿਹਾ, ਕੱਢ ਦਿੱਤਾ ਜਾ ਰਿਹਾ। ਉੱਥੋਂ ਆਪ ਹੀ ਉੱਠ ਕੇ ਕਹਿੰਦੇ ਮੈਂ ਆਪ ਚਲਾ ਜਾਣਾ, ਤੁਸੀਂ ਭੋਜਨ ਕਰੋ। ਹੁਣ ਰਾਣੀ ਝਾਲਾ ਬਾਈ ਜਿਹੜੀ ਸੀ ਉਹ ਇਹ ਚਾਹੁੰਦੀ ਨਹੀਂ ਸੀ, ਕਿਉਂਕਿ ਉਹਨੇ ਤੇ ਆਪ ਸੱਦਿਆ ਸੀ ਭਗਤ ਰਵਿਦਾਸ ਸਾਹਿਬ ਨੂੰ। ਉਹ ਜਾਣਦੀ ਸੀ ਵੀ ਇਹ ਕਰਾਮਾਤੀ ਪੁਰਸ਼ ਹੈ, ਇਹ ਭਗਤ ਹੈ, ਇਹ ਅਵਤਾਰੀ ਪੁਰਸ਼ ਹੈ, ਇਹ ਪਰਮੇਸ਼ਵਰ ਨਾਲ ਅਭੇਦ ਹੈ। ਤੇ ਫਿਰ ਰੱਬ ਨੇ ਵੀ ਵੇਖੋ ਆਪਣੇ ਭਗਤਾਂ ਦੀ ਆ ਬਚਨ ਪੜ੍ਹਦੇ ਹੋ ਨਾ ਰੋਜ਼, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛੜੈ। ਭਗਤਾਂ ਦੀ ਤੂੰ ਸਦਾ ਰੱਖਦਾ ਹਰ ਜੀਓ, ਧੁਰ ਤੂੰ ਰੱਖਦਾ ਆਇਆ, ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਓ, ਹਰਨਾਖਸ ਮਾਰ ਪਚਾਇਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ।
ਜੁਗਾਂ ਜੁਗਾਂ ਤੋਂ ਭਗਤਾਂ ਦਾ ਸਹਾਈ ਹੋ ਰਿਹਾ ਹੈ। ਤੇ ਜਦੋਂ ਭਗਤ ਜੀ ਉੱਠਣ ਲੱਗੇ ਨਾ, ਤੇ ਹਰ ਦੂਜੇ ਬ੍ਰਾਹਮਣ ਵਿੱਚੋਂ ਬ੍ਰਾਹਮਣਾਂ ਨੂੰ ਭਗਤ ਰਵਿਦਾਸ ਸਾਹਿਬ ਦਿਸਣ ਲੱਗ ਪਏ। ਹਰ ਦੋ ਬ੍ਰਾਹਮਣਾਂ ਦੇ ਵਿੱਚ ਭਗਤ ਰਵਿਦਾਸ ਸਾਹਿਬ ਬੈਠੇ ਨਜ਼ਰ ਆਉਣ ਲੱਗ ਪਏ। ਉਹ ਕਹੇ ਉੱਥੇ ਬੈਠਾ, ਉਹ ਕਹਿੰਦੇ ਨਹੀਂ ਨਹੀਂ, ਉੱਥੇ ਖੂੰਜੇ ਰਵਿਦਾਸ ਬੈਠੇ ਨੂੰ ਉਠਾਓ। ਤੀਜਾ ਕਹੇ ਨਹੀਂ, ਉੱਥੇ ਬੈਠਾ ਉਠਾਓ। ਤੇ ਜਦੋਂ ਹਰ ਪਾਸੇ ਭਗਤ ਰਵਿਦਾਸ ਸਾਹਿਬ, ਵਰਤਾਉਣ ਵਾਲਿਆਂ 'ਚ ਰਵਿਦਾਸ, ਬਣਾਉਣ ਵਾਲਿਆਂ 'ਚ ਰਵਿਦਾਸ, ਬੈਠਿਆਂ ਵਿੱਚ ਰਵਿਦਾਸ ਦਿਸਣ ਲੱਗ ਪਿਆ ਨਾ, ਜਿਹੜਾ ਪ੍ਰਧਾਨ ਬ੍ਰਾਹਮਣ ਸੀ ਉੱਠ ਕੇ ਖੜਾ ਹੋ ਕੇ ਤੇ ਮੱਥਾ ਟੇਕ ਦਿੱਤਾ। ਉਹ ਕਹਿੰਦਾ ਮੇਰੀ ਭੁੱਲ ਹੋ ਗਈ ਏ ਜਿਹੜਾ ਮੈਂ ਤੁਹਾਨੂੰ ਅਪਸ਼ਬਦ ਕਹੇ। ਤੇ ਭਗਤ ਰਵਿਦਾਸ ਸਾਹਿਬ ਨੇ ਉੱਥੇ ਕਿਹਾ, ਐਸੀ ਲਾਲ, ਰੱਬ ਨੂੰ ਕਹਿੰਦੇ ਰੱਬਾ ਵੇਖ ਤੂੰ ਕਿਹੋ ਜਿਹੀ ਲਾਲ ਲਾਟ ਲੜਾਇਆ ਮੈਨੂੰ, ਮੈਨੂੰ ਉੱਥੋਂ ਉਠਾਇਆ ਨੀਵੀਂ ਜਾਤ ਵਾਲਾ ਕਹਿ ਕੇ, ਤੂੰ ਸਾਰੇ ਪਾਸੇ ਮੈਨੂੰ ਮੈਨੂੰ ਵਿਖਾ ਦਿੱਤਾ। ਤੇ ਕਾਹਦਾ ਅੰਤਰ ਹੋਇਆ ਆਪਣੇ 'ਚ? ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮੇਰਾ ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕਉ ਲਾਗੈ, ਜਿਹੜੇ ਛੋਤ ਕਰਦੇ ਸਨ, ਜਾ ਕੀ ਛੋਤ ਜਗਤ ਕਉ ਲਾਗੈ, ਤਾਂ ਪਰ ਤੂੰ ਹੀ ਢਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਟਰੈ। ਫਿਰ ਕਹਿੰਦੇ ਮੈਨੂੰ ਨਹੀਂ ਇਕੱਲੇ ਨੂੰ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ, ਕਹੇ ਰਵਿਦਾਸ ਸੁਣੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਹਰ ਪਾਸੇ ਵਿਖਾ ਦਿੱਤਾ। ਤੇ ਫਿਰ ਭਗਤ ਜੀ ਕਹਿੰਦੇ ਨੇ, ਕਹਿੰਦੇ ਬ੍ਰਾਹਮਣ ਜੀ ਮੇਰੀ ਤੇ ਜਾਤ ਚਮਾਰ ਹੈ, ਮੈਂ ਤਾਂ ਨੀਵੀਂ ਜਾਤ ਵਾਲਾ, ਤੁਸੀਂ ਮੈਨੂੰ ਮੱਥਾ ਕਿਉਂ ਟੇਕਦੇ ਹੋ? ਪਰ ਕਹਿੰਦੇ ਨੇ ਜਿਹੜਾ ਰੱਬ ਦੀ ਸ਼ਰਨ ਪੈ ਜਾਏ ਉਹਨੂੰ ਸਾਰੀ ਦੁਨੀਆ ਨਮਸਕਾਰ ਕਰਨ ਲੱਗ ਪੈਂਦੀ। ਮੇਰੀ ਜਾਤ ਕੁਤ ਬਾਂਢਲਾ ਢੋਰ ਢੋਵੰਤਾ, ਨਿਤਹਿ ਬਨਾਰਸੀ ਆਸ ਪਾਸਾ, ਅਪ ਅਬ ਬਿਪਰ ਪ੍ਰਧਾਨ ਤਹਿ ਕਰਹਿ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਤੇਰੇ ਨਾਮ ਦੀ ਮੈਂ ਸ਼ਰਨ ਲਈ ਤੇ ਸਾਰਿਆਂ ਨੇ ਆ ਕੇ ਮੈਨੂੰ ਮੱਥੇ ਟੇਕ ਦਿੱਤੇ। ਐਸੇ ਮਹਾਨ ਮਹਾਂਪੁਰਸ਼ ਦਾ ਆਪਾਂ ਜਨਮ ਦਿਹਾੜਾ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਵੈਸੇ ਤਾਂ ਉਹਨਾਂ ਦੇ ਜੀਵਨ ਦੀਆਂ ਹੋਰ ਘਟਨਾਵਾਂ ਵੀ ਸਾਂਝੀਆਂ ਕਰਨੀਆਂ ਸਨ, ਪਰ ਕਿਉਂਕਿ ਦਾਸ ਦਾ ਮਨ ਹੈ ਵੀ ਜਿੰਨਾ ਸਮਾਂ ਸਤਿਗੁਰੂ ਜੀ ਨੇ ਆਪ ਦੇ ਚਰਨਾਂ ਵਿੱਚ ਸੇਵਾ ਲੈਣੀ, ਜਿੰਨੇ ਵੀ ਤਕਰੀਬਨ ਇਤਿਹਾਸਕ ਦਿਹਾੜੇ ਆਉਣੇ ਨੇ ਵਿੱਚ, ਉਹ ਸਾਰੇ ਆਪਾਂ ਵਿਚਾਰਨ ਦਾ ਯਤਨ ਕਰਾਂਗੇ, ਜਿੰਨਾ ਵੀ ਸਤਿਗੁਰੂ ਜੀ ਮੱਤ ਬੁੱਧ ਸੁਮੱਤ ਬਖਸ਼ਿਸ਼ ਕਰਨ।